ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਜੇਲਾਂ ਥਾਣੇ ਲੋਕਾਂ ਦੇ ਹੱਕ ਵੱਧਦੇ ਜਾਣੇ, ਕੀ ਕਰਨਗੇ ਜੇਲਾਂ ਥਾਣੇ? ਲੋਕਾਂ ਦੇ ਹੱਕ ਵੱਧਦੇ ਲੋਕ, ਹੱਕਾਂ ਲਈ ਜੋ ਖੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਤੀਹ ਦਸੰਬਰ ਦਿਨ ਸੋਮਵਾਰ, ਕਿਸਾਨਾਂ ਵੱਲੋਂ ਜਿਹੜਾ ਪੰਜਾਬ ਬੰਦ ਦੀ ਜਿਹੜੀ ਕਾਲ ਕੀਤੀ ਗਈ ਸੀ, ਉਹਦਾ ਅਸਰ ਜਿਹੜਾ ਅੱਜ ਤੀਹ ਦਸੰਬਰ ਨੂੰ ਕਿਤੇ ਨਾ ਕਿਤੇ ਦੇਖਣ ਨੂੰ ਜ਼ਰੂਰ ਮਿਲਿਆ। ਦੱਸਦੀ ਕਿ ਸਰਦੀ ਬਹੁਤ ਜ਼ਿਆਦਾ, ਲੇਕਿਨ ਕਿਸਾਨ ਜਿਹੜੇ ਆਪਣੇ ਮੰਗਾਂ ਨੂੰ ਲੈ ਕੇ ਸੱਤ ਵਜੇ ਦੇ ਸਵੇਰ ਦੇ ਜਿਹੜੇ ਆ ਜਗ੍ਹਾ ਜਗ੍ਹਾ ਧਰਨੇ ਪ੍ਰਦਰਸ਼ਨ ਕਰ ਰਹੇ ਆ। ਤਸਵੀਰਾਂ ਸਰਹੱਦੀ ਏਰੀਏ ਦੀਆਂ ਹੈਗੀਆਂ ਕਥਲੌਰ ਦੀਆਂ, ਨਾਲ ਦੀ ਸਕਰੀਨ ਤੇ ਵੀ ਦਿਖਾ ਰਹੇ ਹਾਂ ਤੇ ਲਾਈਵ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਹਿਲੇ ਤੇ ਇਸ ਸਾਈਡ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਦੇਖ ਸਕਦੇ ਹੋ ਇਸ ਤਰ੍ਹਾਂ ਕਥਲੌਰ ਪੁਲ ਹੈਗਾ ਜਿਹੜਾ ਸਰਹੱਦੀ ਇਲਾਕੇ ਦਾ, ਬਿਲਕੁਲ ਬੰਦ ਕੀਤਾ ਹੋਇਆ ਕਿਸਾਨਾਂ ਵੱਲੋਂ। ਦੂਸਰੀ ਸਾਈਡ ਤੁਸੀਂ ਦੇਖ ਸਕਦੇ ਹੋ ਕਿਸਾਨ ਜਿਹੜੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਕੇਂਦਰ ਸਰਕਾਰ ਦੇ ਖਿਲਾਫ। ਦੱਸਦੀ ਕਿ ਕਾਫੀ ਸਾਲ ਪਹਿਲੇ, ਕੁਝ ਸਾਲ ਪਹਿਲਾਂ ਕਹਿ ਸਕਦੇ ਹਾਂ ਵੀ ਮੋਦੀ ਸਰਕਾਰ ਵੱਲੋਂ ਜਿਹੜਾ ਆ ਤਿੰਨ ਜਿਹੜੇ ਕਾਲੇ ਕਾਨੂੰਨ ਜਿਹੜੇ ਆ ਕਿਸਾਨਾਂ ਦੇ ਵਿਰੋਧ ਦੇ ਵਿੱਚ ਬਣਾਏ ਗਏ ਸੀਗੇ, ਜਿਹਨੂੰ ਬੰਦ ਕਰਾਉਣ ਦੇ, ਰੱਦ ਕਰਾਉਣ ਦੇ ਲਈ ਇਹਨਾਂ ਵੱਲੋਂ ਉਸ ਸਮੇਂ ਵੀ ਜਿਹੜਾ ਪ੍ਰਦਰਸ਼ਨ ਕੀਤਾ ਗਿਆ ਸੀਗਾ, ਜਿਸ ਵਿੱਚ ਕਾਫੀ ਕਿਸਾਨਾਂ ਦੇ ਜਿਹੜੇ ਸ਼ਹੀਦੀਆਂ ਜਿਹੜੀਆਂ ਦਿੱਤੀਆਂ ਸੀਗੀਆਂ ਸੀ। ਤੇ ਹੁਣ ਵੀ ਜਿਹੜਾ ਪਿਛਲੇ ਕਾਫੀ ਸਮੇਂ ਤੋਂ ਕਹਿ ਸਕਦੇ ਹਾਂ ਜਿਹੜਾ ਇਹ ਧਰਨਾ ਪ੍ਰਦਰਸ਼ਨ ਚੱਲ ਰਿਹਾ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ। ਕਹਿੰਦੇ ਨੇ ਡੱਲੇਵਾਲ ਸਾਹਿਬ ਹੈਗੇ ਨੇ ਜਿਹੜੇ ਪਿਛਲੇ ਕਾਫੀ ਸਮੇਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ, ਪਰ ਜਿਹੜੀ ਕੇਂਦਰ ਸਰਕਾਰ ਹੈਗੀ ਆ ਉਹਦੇ ਕੰਨਾਂ ਤੱਕ ਜੂੰ ਜਿਹੜੀ ਨਹੀਂ ਰੇਂਗ ਰਹੀ। ਉਸੇ ਨੂੰ ਦੇਖਦੇ ਹੁਣ ਤੀਹ ਦਸੰਬਰ ਨੂੰ ਇਹਨਾਂ ਕਿਸਾਨਾਂ ਵੱਲੋਂ ਜਿਹੜਾ ਪੰਜਾਬ ਬੰਦ ਦੀ ਕਾਲ ਕੀਤੀ ਗਈ ਸੀ ਤੇ ਇਹਦਾ ਅਸਰ ਕਿਤੇ ਨਾ ਕਿਤੇ ਜ਼ਰੂਰ ਦੇਖਣ ਨੂੰ ਮਿਲਿਆ। ਜ਼ਿਲ੍ਹੇ ਪਠਾਨਕੋਟ ਦੀ ਗੱਲ ਕਰੀਏ, ਟ੍ਰੇਨਾਂ ਹੁਣ ਕਹਿੰਦੇ ਬੰਦ ਕੀਤੀਆਂ ਗਈਆਂ, ਆਵਾਜਾਈ ਜਿਹੜੀ ਹੈ ਉਹ ਵੀ ਬੰਦ ਕੀਤੀ ਗਈ ਹੈ। ਸਿਰਫ ਐਮਰਜੈਂਸੀ ਜਿਹੜੀਆਂ ਸੇਵਾਵਾਂ ਸਿਰਫ ਉਹੀ ਜਿਹੜੀਆਂ ਲੋਕਾਂ ਨੂੰ ਮੁਹੱਈਆ ਕਰਵਾਈਆਂ ਜਾ ਰਹੀਆਂ। ਕਿਸਾਨਾਂ ਨਾਲ ਗੱਲਬਾਤ ਸੁਣਾਵਾਂਗੇ ਕੀਤੀ ਹੋਈ, ਕੀ ਮੰਗਾਂ ਹੈਗੀਆਂ ਇਹਨਾਂ ਦੀਆਂ। ਦੂਸਰੇ ਪਾਸੇ ਇੱਕ ਗੱਲ ਹੋਰ ਦੱਸਾਂਗੇ, ਇਹ ਪ- ਕਿਸਾਨ ਵਿੰਗ ਦੇ ਹੈਗੇ ਆ ਜ਼ਿਲ੍ਹਾ ਪ੍ਰਧਾਨ ਬੋਵੀ ਸੈਣੀ ਜੀ, ਗੋਰਾ ਸੈਣੀ ਜੀ, ਇਹ ਵੀ ਆਪਣਾ ਸਮਰਥਨ ਲੈ ਕੇ ਇਹਨਾਂ ਦੇ ਹੱਕ ਦੇ ਵਿੱਚ ਪਹੁੰਚੇ ਨੇ। ਗੱਲਬਾਤ ਸੁਣਾਉਣਾ ਇਹਨਾਂ ਨਾਲ ਕੀ ਕਾਰਨ ਹੈਗਾ, ਕੀ ਮੰਗਾਂ ਹੈਗੀਆਂ ਤੇ ਕਦੋਂ ਤੱਕ ਜਿਹੜਾ ਇਹਨਾਂ ਦਾ ਪ੍ਰਦਰਸ਼ਨ ਜਾਰੀ ਰਹੇਗਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਹਾਂਜੀ ਸਰ, ਅੱਜ ਤੀਹ ਦਸੰਬਰ ਨੂੰ ਜਿਹੜਾ ਬੰਦ ਦੀ ਕਾਲ ਸੀ ਪੰਜਾਬ ਦੀ, ਸਰਦੀ ਵੀ ਕਾਫੀ ਹੈ, ਬੈਠੇ ਹੋ ਧਰਨੇ ਤੇ, ਕੀ ਕਾਰਨ ਹੈਗਾ, ਕੀ ਮੰਗਾਂ ਹੈਗੀਆਂ?
ਹਾਂਜੀ, ਜੋ ਚੱਲ ਰਿਹਾ ਖਨੌਰੀ ਬਾਰਡਰ 'ਤੇ ਅੰਦੋਲਨ, ਜੋ ਕਿ ਅੱਜ ਇੱਕ ਮਹੀਨੇ ਤੋਂ ਵੱਧ ਡੱਲੇਵਾਲ ਸਾਹਿਬ ਨੂੰ ਹੋ ਗਿਆ ਮਰਨ ਵਰਤ 'ਤੇ ਬੈਠੇ ਹੋਏ ਨੂੰ, ਉਹ ਖਨੌਰੀ ਬਾਰਡਰ 'ਤੇ ਦਿੱਤੀ ਹੋਈ ਕਾਲ ਜਥੇਬੰਦੀਆਂ ਦੀ ਅੱਜ ਥਾਂ ਥਾਂ 'ਤੇ, ਜਿਵੇਂ ਕਿ ਅੱਜ ਕਿਸਾਨ ਜਥੇਬੰਦੀ ਬੀਕੇਯੂ ਸਿਰਸਾ ਦਾ ਟੋਲ ਪਲਾਜ਼ਾ 'ਤੇ ਚੱਲ ਰਿਹਾ ਹੈ ਔਰ ਰੇਲਵੇ ਟਰੈਕ 'ਤੇ ਚੱਲ ਰਿਹਾ ਹੈ ਔਰ ਕਸੌਰ ਪੁਲ 'ਤੇ ਚੱਲ ਰਿਹਾ ਹੈ।
ਰੇਲਾਂ ਵੀ ਬੰਦ ਨੇ?
ਹਾਂ, ਰੇਲਾਂ ਵੀ ਬੰਦ ਨੇ ਜੀ, ਰੇਲਾਂ ਵੀ ਚਾਰ ਵਜੇ ਤੱਕ ਬੰਦ ਰਹਿਣਗੀਆਂ ਅਤੇ ਆਵਾਜਾਈ ਵੀ ਬੰਦ ਰਹੇਗੀ।
ਕਦੋਂ ਤੱਕ ਇਹ ਜਿਹੜਾ ਧਰਨਾ ਜਾਰੀ ਰਹੇਗਾ? ਮੰਨ ਲਓ ਜੇ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤੇ?
ਜਿੰਨਾ ਤੱਕ ਸਰਕਾਰ ਮ- ਦੇਖੋ ਜੀ, ਮੰਨੀਆਂ ਹੋਈਆਂ ਮੰਗਾਂ ਮੰਗ ਰਹੇ ਹਾਂ, ਕੋਈ ਨਵਾਂ ਕੁਛ ਮੰਗ ਨਹੀਂ ਰਹੇ। ਜੋ ਬੀਜੇਪੀ ਸਰਕਾਰ ਨੇ ਮੰਗਾਂ ਮੰਨੀਆਂ ਹੋਈਆਂ ਹੈ ਕਿਸਾਨਾਂ ਨਾਲ, ਉਹ ਹੀ ਮੰਗ ਰਹੇ ਹਾਂ। ਜਿੰਨਾ ਚਿਰ ਇਹ ਮੰਗਾਂ ਮੰਨ ਨਹੀਂ ਲੈਂਦੇ, ਮੁੜ ਕੇ ਦੁਬਾਰਾ ਮੰਗਦੇ ਨਹੀਂ, ਉਹਨਾਂ ਚਿਰ ਇਹ ਅੰਦੋਲਨ ਚੱਲਦਾ ਰਹੇਗਾ। ਜਿਵੇਂ ਜਿਵੇਂ ਕਿਸਾਨ ਜਥੇਬੰਦੀਆਂ ਦੀ ਕਾਲ ਆਏਗੀ, ਉਵੇਂ ਉਵੇਂ ਥੱਲੇ ਜਿਹੜਾ ਆਪਾਂ ਉਹ ਉਹਨੂੰ ਇਨ ਲਾਗੂ ਕਰਾਂਗੇ।
ਅੱਜ ਜਿਹੜਾ ਧਰਨਾ ਦਿੱਤਾ ਜਾ ਰਿਹਾ, ਤੀਹ ਦਸੰਬਰ ਦੀ ਬੰਦ ਦੀ ਕਾਲ ਸੀ ਪੰਜਾਬ ਦੇ ਵਿੱਚ, ਕਾਫੀ ਠੰਡ ਵੀ ਹੈ, ਕਿੰਨੇ ਵਜੇ ਤੋਂ ਸ਼ੁਰੂ ਹੋਇਆ ਤੇ ਕਿੰਨੇ ਵਜੇ ਤੱਕ ਹੈ, ਕੀ ਕਾਰਨ ਹੈ?
ਇਹ ਸਰ ਜਿਵੇਂ ਕਿ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਜਿਹੜਾ ਆ ਇਹ ਬੰਦ ਰੱਖਿਆ ਜਾਵੇਗਾ। ਪੂਰਨ ਤੌਰ 'ਤੇ ਬੰਦ, ਕਿਸੇ ਜੋ ਵੀ ਆਵਾਜਾਈ ਆ ਉਹ ਠੱਪ ਕੀਤੀ ਜਾਵੇਗੀ। ਸਾਰੇ ਬਾਜ਼ਾਰ ਜਿਹੜੇ ਆ ਬੰਦ ਕਰਾਏ ਜਾਣਗੇ। ਜੋ ਡੱਲੇਵਾਲ ਸਾਹਿਬ ਪਿਛਲੇ ਪੈਂਤੀ ਦਿਨਾਂ ਤੋਂ ਮਰਨ ਵਰਤ 'ਤੇ ਬੈਠੇ ਹਨ, ਸਰਕਾਰ ਜਿਹੜੀ ਆ ਉਹਨਾਂ ਨੂੰ ਟਸ ਤੋਂ ਮਸ ਨਹੀਂ ਹੋ ਰਹੀ, ਸਰਕਾਰ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਖਨੌਰੀ ਬਾਰਡਰ 'ਤੇ ਸਾਰਿਆਂ ਨੂੰ ਰੋਕ ਦਿੱਤਾ ਗਿਆ, ਜੋ ਕਿ ਸਾਡਾ ਜਮਹੂਰੀ ਹੱਕ ਆ ਕਿ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ। ਦਿੱਲੀ ਜੋ ਸਾਡੀ ਇੱਕ ਰਾਜਧਾਨੀ ਆ ਭਾਰਤ ਦੀ, ਉੱਥੇ ਜਾਣਾ ਸਾਡਾ ਮੁੱਖ ਹੱਕ ਆ, ਪਰ ਸਾਨੂੰ ਸਾਡੇ ਹੱਕਾਂ ਤੋਂ ਵਾਂਝਾ ਕੀਤਾ ਜਾ ਰਿਹਾ ਵਾ। ਇਹ ਸਰਕਾਰ ਜਿਹੜੀ ਆ ਕਿਸਾਨਾਂ ਨਾਲ ਧੱਕੇਸ਼ਾਹੀ ਕਰ ਰਹੀ ਆ। ਸਰਕਾਰ ਨੂੰ ਪਤਾ ਵੀ ਆ ਕਿ ਇਸ ਫਰੰਟ 'ਤੇ ਅਸੀਂ ਬਹੁਤ ਗਲਤ ਆ, ਪਰ ਸਰਕਾਰ ਜਿਹੜੀ ਆ ਚਾਹੁੰਦੀ ਆ ਕਿ ਕਿਸਾਨ ਕਿਸੇ ਤਰੀਕੇ ਨਾਲ ਮਾਰੇ ਜਾਣ। ਜੇ ਕਿਸਾਨ ਗਰੀਬੀ ਦੀ ਰੇਖਾ ਹੇਠ ਆ ਗਿਆ ਤੇ ਸਾਰਾ ਭਾਰਤ ਜਿਹੜਾ ਗਰੀਬੀ ਦੀ ਰੇਖਾ ਹੇਠ ਆ ਜਾਏਗਾ, ਕਿਉਂਕਿ ਜੋ ਵੀ ਕਿਸਾਨੀ ਹੈ ਇਹ ਧੁਰਾ ਹੈ ਹਰ ਕੰਮ ਦਾ। ਕਿਸਾਨ ਦੀ ਜੇਬ ਦੇ ਵਿੱਚੋਂ ਹੀ ਜੋ ਪੈਸਾ ਆ ਉਹ ਜਿਹੜਾ ਚਾਰ ਚੁਫੇਰੇ ਚੱਲਣਾ, ਹਰ ਕਾਰੋਬਾਰ 'ਚ ਚੱਲਣਾ, ਕਰਿਆਨੇ ਦੀਆਂ ਦੁਕਾਨਾਂ 'ਤੇ, ਕੱਪੜੇ ਦੀਆਂ ਦੁਕਾਨਾਂ 'ਤੇ, ਵੱਡੇ ਕਾਰੋਬਾਰੀਆਂ ਨੂੰ ਸਭ ਨੂੰ ਕਿਸਾਨ ਕੋਲੋਂ ਹੀ ਪੈਸਾ ਤੁਰ ਕੇ ਜਾਣਾ ਹੈ। ਪਰ ਜੋ ਸਰਕਾਰ ਚਾਹੁੰਦੀ ਆ ਕਿ ਕਿਸਾਨ ਦਬਾ ਦਿਓ, ਕਿਸਾਨ ਜਿਹੜਾ ਦੇਸ਼ ਦੀ ਮਾਂ ਆ, ਜੇ ਦੇਸ਼ ਦੀ ਮਾਂ ਹੀ ਮਰ ਗਈ ਤੇ ਸਮਝ ਲਓ ਕਿ ਫਿਰ ਸਾਡੇ ਕੋਲ ਬਚਣਾ ਕੀ ਆ? ਕੁੱਖ ਨਹੀਂ ਬਚਣਾ, ਲੋਕ ਭੁੱਖ ਨੰਗ ਹੇਠ ਆ ਜਾਣਗੇ।
ਦੇਖਿਆ ਗਿਆ ਵੀ ਕਾਫੀ ਪਿਛਲੇ ਅਰਸੇ ਤੋਂ ਕਿਸਾਨ ਵਿਚਾਰੇ ਆਪਣੀਆਂ ਮੰਗਾਂ ਨੂੰ ਲੈ ਕੇ ਕਈ ਬੈਠੇ ਨੇ, ਸ਼ਹੀਦੀਆਂ ਵੀ ਦਿੱਤੀਆਂ ਨੇ, ਫਿਰ ਵੀ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਰੇਂਗਣ ਡਈ, ਫਿਰ ਉਹਦਾ ਕਿੱਦਾਂ ਕਰੋਗੇ ਅੱਗੇ?
ਵੇਖੋ ਜੀ, ਸੱਤ ਸੌ ਬੰਦਾ ਪਹਿਲਾਂ ਸਾਡਾ ਦਿੱਲੀ ਉਸ ਵੇਲੇ ਜਦੋਂ ਲੱਗਾ ਸੀ ਧਰਨਾ ਸ਼ਹੀਦ ਹੋਇਆ। ਹੁਣ ਵੀ ਉਸ ਤੋਂ ਬਾਅਦ ਜਦੋਂ ਡੱਲੇਵਾਲ ਸਾਹਿਬ ਹੋਣੀ ਲੈ ਕੇ, ਪੰਧੇਰ ਸਾਹਿਬ ਹੋਣੀ ਦਿੱਲੀ ਨੂੰ ਤੁਰੇ, ਉਦੋਂ ਵੀ ਸਾਡੇ ਬਹੁਤ ਉੱਥੇ ਮੁੰਡੇ ਸ਼ਹੀਦ ਹੋਏ, ਨੌਜਵਾਨ ਮਰੇ, ਮਾਵਾਂ ਦੇ ਪੁੱਤ, ਬਹੁਤ ਲੋਕਾਂ ਦੇ ਘਰ ਕੀਰਨੇ ਪਏ। ਪਰ ਸਰਕਾਰ ਜਿਹੜੀ ਆ, ਮੈਂ ਸਮਝਦਾ ਆ ਕਿ ਇਸ ਤੋਂ ਨਖਿੱਧ ਸਰਕਾਰ ਜਿਹੜੀ ਆ ਉਹ ਨਹੀਂ ਹੋ ਸਕਦੀ। ਇਹ ਇੱਕ ਤਾਨਾਸ਼ਾਹੀ ਰਾਜ ਆ, ਇਹ ਰਾਜ ਇੱਦਾਂ ਦਾ ਨਹੀਂ ਹੋਣਾ ਚਾਹੀਦਾ। ਔਰੰਗਜ਼ੇਬ ਨੇ ਤਾਨਾਸ਼ਾਹੀ ਕਰਕੇ ਵੇਖੀ ਸੀ, ਪਰ ਪੰਜਾਬੀਆਂ ਨੇ ਉਸ ਦਾ ਬਹੁਤ ਵਿਰੋਧ ਕੀਤਾ ਸੀ, ਕੁਰਬਾਨੀਆਂ ਦੇ ਕੇ ਉਹਨਾਂ ਨੂੰ ਦੇਸ਼ ਵਿੱਚੋਂ ਭਜਾਇਆ ਸੀ। ਜੇ ਬੀਜੇਪੀ ਸਰਕਾਰ ਇੱਦਾਂ ਤਾਨਾਸ਼ਾਹੀ ਕਰਦੀ ਰਹੇਗੀ ਤੇ ਪੰਜਾਬ ਪਿੱਛੇ ਨਹੀਂ ਹਟੇਗਾ, ਪੰਜਾਬ ਅੱਗੇ ਤੋਂ ਅੱਗੇ ਕਦਮ ਚੁੱਕਦਾ ਰਹੇਗਾ ਔਰ ਆਪਣੀ ਆਜ਼ਾਦੀ ਵਾਸਤੇ, ਆਪਣੀ ਲੜਾਈ ਵਾਸਤੇ ਲੜਾਈ ਜਾਰੀ ਰੱਖਾਂਗੇ। ਜਿਸ ਤਰ੍ਹਾਂ ਤਾਨਾਸ਼ਾਹੀ ਅੰਗਰੇਜ਼ਾਂ ਨੇ ਕੀਤੀ ਸੀ, ਉਹਨਾਂ ਨੂੰ ਪੰਜਾਬ ਵਿੱਚੋਂ ਕੱਢਿਆ ਗਿਆ ਸੀ, ਭਾਰਤ ਵਿੱਚੋਂ ਕੱਢਿਆ ਗਿਆ ਸੀ, ਇੱਦਾਂ ਹੀ ਇਹਨਾਂ ਦੀ ਸਰਕਾਰ ਨੂੰ ਉਖੇੜ ਕੇ ਉੱਧਰ ਮਾਰਾਂਗੇ ਔਰ ਇੱਕ ਵਧੀਆ ਰਾਜ ਜੋ ਕਿ ਲੋਕਾਂ ਦਾ ਰਾਜ ਹੋਵੇ, ਉਹਦੇ ਅਸੀਂ ਹਮਦਰਦੀ ਹਾਂ। ਇਹਦੇ ਨਾਲ ਵੀ ਸਾਡਾ ਕੋਈ ਵੈਰ ਨਹੀਂ ਆ। ਅੱਜ ਇਹ ਲੋਕਾਂ ਦੇ ਹਿੱਤਾਂ ਦੇ ਕੰਮ ਕਰਨ ਲੱਗ ਪਏ, ਲੋਕਾਂ ਦੀ ਰਾਖੀ ਕਰਨ ਲੱਗ ਪਏ, ਲੋਕਾਂ ਵਾਸਤੇ, ਕਿਸਾਨੀ ਵਾਸਤੇ ਕੰਮ ਕਰੇ, ਅਸੀਂ ਇਹਨਾਂ ਦੀ ਵੀ ਫੁੱਲ ਸਪੋਰਟ ਕਰਦੇ ਹਾਂ। ਸਿਰਫ ਅਸੀਂ ਗਲਤ ਦੇ ਖਿਲਾਫ ਹਾਂ, ਸਾਡੀ ਕਿਸੇ ਪਾਰਟੀ ਨਾਲ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਆ।
ਹਾਂਜੀ ਬਾਬੂ ਜੀ, ਅੱਜ ਧਰਨਾ ਦਿੱਤਾ ਗਿਆ ਹੈ ਕਿਸਾਨਾਂ ਵੱਲੋਂ, ਜਿਹੜਾ ਪੰਜਾਬ ਬੰਦ ਦੀ ਕਾਲ ਸੀਗੀ, ਤੁਹਾਡੇ ਵੱਲੋਂ ਵੀ ਸਮਰਥਨ ਦਿੱਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਨਾ ਆਲ ਇੰਡੀਆ ਕਿਸਾਨ ਕਾਂਗਰਸ ਤੋਂ ਸੁਖਪਾਲ ਸਿੰਘ ਖਹਿਰਾ, ਸਾਡੇ ਪੰਜਾਬ ਕਾਂਗਰਸ ਤੇ ਕਿਸਾਨ ਕਾਂਗਰਸ ਦੇ ਪ੍ਰਧਾਨ ਉਹ ਆਪਣੇ ਮਿੱਠਾ ਜੀ, ਉਹਦੇ ਵੱਲੋਂ ਅੱਜ ਸਾਨੂੰ ਕਾਲ ਆਈ ਸੀ ਵੀ ਜਿੰਨੇ ਜ਼ਿਲ੍ਹਾ ਪ੍ਰਧਾਨ ਆ ਸਾਰਿਆਂ ਨੂੰ ਜਿੱਥੇ ਜਿੱਥੇ ਆਪਣੇ ਕਿਸਾਨ ਆਪਣੇ ਧਰਨਾ ਦੇ ਰਹੇ ਆ, ਜਿੱਦਾਂ ਸਾਡੇ ਇੱਥੇ ਸੰਯੁਕਤ ਕਿਸਾਨ ਮੋ*ਰ*ਚੇ ਵਾਲਾ ਧਰਨਾ ਦੇ ਰਹੇ ਨੇ ਕਥ- ਇੱਥੇ ਕਥਲੌਰ ਪੱਤਨ ਤੇ, ਉੱਥੇ ਆਪਾਂ ਜਿੰਨੇ ਸਾਡੇ ਕਾਂਗਰਸ ਦੇ ਅਹੁਦੇਦਾਰ ਸੀ ਸਾਰੇ ਆ ਕੇ ਸ਼ਾਂਤੀਪੂਰਵਕ ਇੱਥੇ ਧਰਨੇ 'ਚ ਬੈਠੇ ਆ। ਔਰ ਅੱਜ ਡੱਲੇਵਾਲ ਜੀ ਪੈਂਤੀ ਦਿਨ ਹੋ ਗਏ ਉਹਨਾਂ ਨੂੰ ਉੱਥੇ ਬੈਠੇ, ਅਨਸ਼ਨ ਤੇ ਬੈਠੇ ਹੋਏ, ਔਰ ਸੈਂਟਰ ਸਰਕਾਰ ਨੇ ਅਜੇ ਤੱਕ ਉਹਦੀ ਕੋਈ ਵੀ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ। ਔਰ ਸਾਡੀ ਸੈਂਟਰ ਸਰਕਾਰ ਅੱਗੇ ਬੇਨਤੀ ਹੈ ਕਿ ਕਿਸਾਨਾਂ ਦੇ ਮਸਲੇ ਹੱਲ ਕੀਤੇ ਜਾਣ, ਅਗਰ ਨਹੀਂ ਮਸਲੇ ਹੱਲ ਕੀਤੇ ਤਾਂ ਵੱਡੇ ਪੱਧਰ ਤੇ ਆਪਾਂ ਧਰਨੇ ਲਾਵਾਂਗੇ।